ਪੰਜਾਬ ਦੀ ਅੱਜ ਦੇ ਸਮੇਂ ਦੇ ਵਿੱਚ ਜੋ ਹਾਲਤ ਹੈ, ਇਸ ਹਾਲਤ ਦੇ ਲਈ ਜੇਕਰ ਸਿੱਧੇ ਤੌਰ ਦੇ ਉੱਪਰ ਕਿਸੇ ਨੂੰ ਜ਼ਿੰਮੇਵਾਰ, ਦੋਸ਼ੀ ਠਹਿਰਾਣਾ ਹੋਵੇ ਤਾਂ ਉਹ ਹੈਗੀ ਹੈ ਪੰਜਾਬ ਦੀ ਪੋਲੀਟੀਕਲ ਜਮਾਤ, ਪੰਜਾਬ ਦੀ ਲੀਡਰਸ਼ਿਪ। ਪੰਜਾਬ ਦੀ ਉਹ ਲੀਡਰਸ਼ਿਪ ਜਿਹੜੀ ਦਮ ਤਾਂ ਇਸ ਗੱਲ ਦਾ ਭਰਦੀ ਰਹੀ ਕਿ ਅਸੀਂ ਲੋਕਾਂ ਦੇ ਹੱਕ ਹਕੂਕਾਂ ਦੀ ਖਾਤਰ ਲੜਦੇ ਹਾਂ, ਪਰ ਅਸਲ ਦੇ ਵਿੱਚ ਪੰਜਾਬ ਦੀ ਲੀਡਰਸ਼ਿਪ ਲੋਕਾਂ ਦੇ ਹੱਕ ਹਕੂਕਾਂ ਦੀ ਖਾਤਰ ਨਹੀਂ, ਉਹ ਲੋਕ ਆਪਣੀ ਜੇਬ ਦੀ ਖਾਤਰ ਲੜਦੇ ਰਹੇ, ਆਪਣੇ ਕਾਰੋਬਾਰਾਂ ਦੀ ਖਾਤਰ ਲੜਦੇ ਰਹੇ, ਆਪਣੀ ਰਾਜਨੀਤੀ ਨੂੰ ਬਚਾਉਣ ਦੇ ਲਈ ਲੜਦੇ ਰਹੇ, ਆਪਣੀ ਰਾਜਨੀਤਿਕ ਕੁਰਸੀ ਆਪਣੇ ਪਰਿਵਾਰਾਂ ਦੇ ਲਈ ਸੇਫ ਕਿਵੇਂ ਕਰੀਏ, ਇਸ ਚੀਜ਼ ਦੇ ਲਈ ਪੰਜਾਬ ਦੀ ਪੋਲੀਟੀਕਲ ਜਮਾਤ ਲੜਦੀ ਰਹੀ। ਤੇ ਪੰਜਾਬ ਦੇ ਲੋਕ ਜਿਹੜੇ ਲਗਾਤਾਰ ਪੰਜਾਬ ਦੇ ਜਿਹੜੀ ਰਾਜਨੀਤਿਕ ਜਮਾਤਾਂ ਨੇ, ਰਾਜਨੀਤਿਕ ਲੋਕ ਨੇ, ਇਹਨਾਂ ਲੋਕਾਂ ਦੇ ਲਈ ਲੜਦੇ ਰਹੇ, ਇਹਨਾਂ ਲੋਕਾਂ ਦੇ ਲਈ ਖੜ੍ਹਦੇ ਰਹੇ, ਇਹਨਾਂ ਲੋਕਾਂ ਦੇ ਲਈ ਮਰਦੇ ਰਹੇ ਤੇ ਅਖੀਰ ਦੇ ਵਿੱਚ ਪੰਜਾਬ ਦੇ ਲੋਕ ਹੀ ਲਤਾੜੇ ਗਏ। ਅੱਜ ਜਿਹੜੀ ਦੁਰ ਤੇ ਦਸ਼ਾ ਪੰਜਾਬ ਦੇ ਲੋਕਾਂ ਦੀ ਹੈ, ਇਹ ਦਸ਼ਾ ਬਿਆਨਣ ਦੀ ਲੋੜ ਨਹੀਂ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ। ਇੱਕ ਪਾਸੇ ਤਾਂ ਪੰਜਾਬ ਦੇ ਉਹ ਸਿਆਸਤਦਾਨ ਨੇ ਜਿਹੜੇ ਅਰਬਾਂ ਖਰਬਾਂ ਦੇ ਵਿੱਚ ਆਪਣੇ ਕਾਰੋਬਾਰ ਖੜ੍ਹੇ ਕਰ ਗਏ, ਦੂਜੇ ਪਾਸੇ ਉਹਨਾਂ ਹੀ ਸਿਆਸਤਦਾਨਾਂ ਨੂੰ ਖੜ੍ਹੇ ਕਰਨ ਵਾਲੇ ਲੋਕ ਲਗਾਤਾਰ ਗੁਰਬਤ ਦੀ ਜ਼ਿੰਦਗੀ ਹੰਢਾ ਰਹੇ ਨੇ। ਲਗਾਤਾਰ ਪੰਜਾਬ ਖਤਮ ਹੋ ਰਿਹਾ, ਪੰਜਾਬ ਮਰ ਰਿਹਾ, ਪੰਜਾਬ ਡੁੱਬ ਰਿਹਾ, ਪਰ ਸਿਆਸਤਦਾਨ ਡੁੱਬਦੇ ਹੋਏ ਪੰਜਾਬ ਨੂੰ ਨਹੀਂ, ਡੁੱਬਦੀ ਹੋਈ ਆਪਣੀ ਕੁਰਸੀ ਨੂੰ ਬਚਾਉਣ ਦੇ ਉੱਪਰ ਲੱਗੇ ਹੋਏ ਨੇ। ਖਾਸ ਕਰਕੇ ਜੇ ਮੈਂ ਲੋਕਾਂ ਦੀ ਗੱਲ ਕਰਾਂ, ਸਾਡੇ ਲੋਕ ਕੁੱਟੇ ਜਾਣ ਤੋਂ ਬਾਅਦ ਤੇ ਲੁੱਟੇ ਜਾਣ ਤੋਂ ਬਾਅਦ ਵੀ ਲਗਾਤਾਰ ਸਿਆਸਤਦਾਨਾਂ ਦੇ ਨਾਲ ਹਿੱਕ ਹਿੱਕ ਡਾਹ ਕੇ ਖੜ੍ਹੇ ਨੇ। ਸਿਆਸਤਦਾਨਾਂ ਨੇ ਭਾਵੇਂ ਬੇਸ਼ੱਕ ਲੋਕਾਂ ਨੂੰ ਪਿੱਠ ਦਿਖਾਤੀ ਹੋਵੇ, ਪਰ ਸਾਡੇ ਲੋਕਾਂ ਨੇ ਕਦੇ ਵੀ ਸਿਆਸਤਦਾਨਾਂ ਨੂੰ ਪਿੱਠ ਨਹੀਂ ਦਿਖਾਈ। ਬੇਸ਼ੱਕ ਲੁੱਟੇ ਗਏ, ਕੁੱਟੇ ਗਏ, ਸੁੱਟੇ ਗਏ, ਕੁਛ ਵੀ ਹੋਇਆ, ਲਤਾੜੇ ਗਏ, ਪੈਰਾਂ ਹੇਠ ਲਤਾੜੇ ਗਏ ਲੋਕ, ਸਾਡੇ ਲੋਕ ਲਗਾਤਾਰ ਫਿਰ ਵੀ ਸਿਆਸਤਦਾਨਾਂ ਦੇ ਨਾਲ ਖੜ੍ਹਦੇ ਨੇ। ਫਿਰ ਸਾਡੇ ਹੀ ਲੋਕ ਕਹਿੰਦੇ ਨੇ ਕਿ ਸਾਡਾ ਪੰਜਾਬ ਖਤਮ ਹੋ ਰਿਹਾ, ਅਸੀਂ ਲੁੱਟੇ ਜਾ ਰਹੇ ਹਾਂ, ਅਸੀਂ ਕੁੱਟੇ ਜਾ ਰਹੇ ਹਾਂ, ਅਸੀਂ ਮਾਰੇ ਜਾ ਰਹੇ ਹਾਂ। ਇਹਦੇ ਜ਼ਿੰਮੇਵਾਰ ਵੀ ਅਸੀਂ ਹੀ ਲੋਕ ਹਾਂ, ਕੋਈ ਹੋਰ ਲੋਕ ਨਹੀਂ। ਜਿਹੋ ਜਿਹੀ ਜਨਤਾ ਹੁੰਦੀ ਹੈ, ਉਹੋ ਜਿਹਾ ਰਾਜਾ ਹੁੰਦਾ, ਜਿਹੋ ਜਿਹੀ ਪਰਜਾ ਹੁੰਦੀ ਹੈ, ਉਹੋ ਜਿਹੀ ਹਕੂਮਤ ਹੁੰਦੀ ਹੈ। ਜਿਹੋ ਜਿਹੇ ਅਸੀਂ ਹਾਂ, ਐਡੇ ਹੀ ਇਹੋ ਜਿਹੇ ਹੀ ਸਾਨੂੰ ਦੇਖ ਕੇ ਸਾਡੇ ਸਿਆਸਤਦਾਨ ਬਣ ਗਏ। ਜਦੋਂ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਪੰਜਾਬ ਮਰ ਰਿਹਾ, ਜੇਕਰ ਪੰਜਾਬ ਮਰ ਰਿਹਾ ਤਾਂ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਵੀ ਪੰਜਾਬ ਦੇ ਲੋਕਾਂ ਦੀ ਹੋਊਗੀ, ਨਾ ਕਿ ਕਿਸੇ ਹੋਰ ਦੀ ਜ਼ਿੰਮੇਵਾਰੀ ਹੋਊਗੀ। ਪੋਲੀਟੀਕਲ ਜਮਾਤ ਦੇ ਉੱਪਰ ਸਾਰੀ ਜ਼ਿੰਮੇਵਾਰੀ ਸਿੱਟ ਕੇ ਆਪਾਂ ਲੋਕ ਆ ਜਿਹੜੇ, ਆਪਾਂ ਲੋਕ ਸੁਰਖਰੂ ਨਹੀਂ ਹੋ ਸਕਦੇ ਹੈਗੇ। ਤੁਸੀਂ ਦੇਖੋ ਕਿ ਜੇ ਪੰਜਾਬ ਮਰ ਰਿਹਾ, ਪੰਜਾਬ ਨੂੰ ਬਚਾਉਣਾ ਤਾਂ ਉਹਦੇ ਲਈ ਸਭ ਤੋਂ ਪਹਿਲਾਂ ਪੰਜਾਬ ਦੇ ਪਿੰਡਾਂ ਨੂੰ ਬਚਾਉਣਾ ਜ਼ਰੂਰੀ ਹੈ। ਪੰਜਾਬ ਦੇ ਪਿੰਡਾਂ ਨੂੰ ਬਚਾਉਣ ਦੀ ਜਿਹੜੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੈ, ਉਹ ਪੰਜਾਬ ਦੇ ਪਿੰਡਾਂ ਦੇ ਨਾਗਰਿਕਾਂ ਦੀ ਜ਼ਿੰਮੇਵਾਰੀ ਹੈ, ਪੰਜਾਬ ਦੀਆਂ ਚੁਣੀਆਂ ਹੋਈਆਂ ਪੰਚਾਇਤਾਂ ਦੀ ਜ਼ਿੰਮੇਵਾਰੀ ਹੈ। ਉਹ ਪੰਚਾਇਤਾਂ ਜਿਹੜੀਆਂ ਲਗਾਤਾਰ ਲਗਾਤਾਰ ਚੁਣੀਆਂ ਤਾਂ ਜਾਂਦੀਆਂ ਨੇ, ਪਰ ਆਪਣੇ ਹੱਕ ਹਕੂਕਾਂ ਬਾਰੇ ਉਹ ਪੰਚਾਇਤਾਂ ਤੇ ਸਰਪੰਚ ਨਹੀਂ ਜਾਣਦੇ।
ਸਿਰਫ ਸਰਪੰਚ ਸਾਡੇ ਤਾਂ ਇਸ ਕਰਕੇ ਬਣਦੇ ਨੇ ਕਿ ਵੱਧ ਤੋਂ ਵੱਧ ਅਸੀਂ MLA ਤੋਂ ਫੋਨ ਕਰਾ ਕੇ ਆਪਣੇ ਵਿਰੋਧੀ ਦੇ ਉੱਪਰ ਪਰਚਾ ਕਰਾ ਸਕੀਏ। ਇਸ ਤੋਂ ਇਲਾਵਾ ਸਾਡੇ ਸਰਪੰਚਾਂ ਦਾ ਕੋਈ ਵਿਜ਼ਨ ਨਹੀਂ, ਸਰਪੰਚਾਂ ਦੀ ਅੱਗੇ ਕਿਸੇ ਤਰੀਕੇ ਦੇ ਨਾਲ ਕੋਈ ਰਣਨੀਤੀ ਹੈ ਨਹੀਂ। ਸਾਡੇ ਸਰਪੰਚ ਬੇਸ਼ੱਕ ਪੜ੍ਹੇ ਲਿਖੇ ਹੋ ਸਕਦੇ ਨੇ, ਪੜ੍ਹੇ ਲਿਖੇ ਡਿਗਰੀਆਂ ਦੇ ਰੂਪ ਦੇ ਵਿੱਚ ਹੋ ਸਕਦੇ ਨੇ, ਪਰ ਪ੍ਰੈਕਟੀਕਲ ਨਹੀਂ ਬਿਲਕੁਲ। ਆਪਣੀ ਜਿਹੜੀ ਸਰਪੰਚ ਹੈ, ਸਰਪੰਚ ਦੇ ਅਹੁਦੇ ਦੀ ਉਹਨਾਂ ਨੂੰ ਤਾਕਤ ਦਾ ਗਿਆਨ ਬਿਲਕੁਲ ਵੀ ਨਹੀਂ। ਉਹ ਸਿਰਫ ਤੇ ਸਿਰਫ 10-10, 20-20, 50-50, 100-100, 500-500 ਬੰਦਾ ਇਕੱਠਾ ਕਰਕੇ MLA ਦੀ ਰੈਲੀਆਂ ਦੇ ਵਿੱਚ ਜਾਣ ਤੱਕ ਸੀਮਿਤ ਨੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਸਰਪੰਚ ਨੇ। ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਜਿਹੜਾ ਅਹੁਦਾ ਲੋਕਾਂ ਨੇ ਵੋਟ ਦੇ ਰੂਪ ਦੇ ਵਿੱਚ ਤੁਹਾਨੂੰ ਦਿੱਤਾ, ਇਸ ਅਹੁਦੇ ਦੀ ਤਾਕਤ ਕੀ ਹੈ, ਇਸ ਅਹੁਦੇ ਨਾਲ ਤੁਸੀਂ ਕਿਹੜੇ ਕੰਮ ਕਰ ਸਕਦੇ ਹੋ। ਇਹ ਤਾਂ ਉਹ ਗੱਲ ਹੋ ਗਈ ਕਿ ਆਪਾਂ ਕਿਸੇ ਡਾਕਟਰ ਤੋਂ ਆਪਰੇਸ਼ਨ ਕਰਾਉਣ ਚਲੇ ਜਾਈਏ ਤੇ ਅੱਗੇ ਉਸ ਡਾਕਟਰ ਨੇ MBBS ਦੀ ਡਿਗਰੀ ਤਾਂ ਕੀਤੀ ਹੋਈ ਹੋਵੇ ਤੇ ਉਸ ਡਾਕਟਰ ਨੂੰ ਆਪਰੇਸ਼ਨ ਕਰਨ ਦਾ ਤਜਰਬਾ ਨਾ ਹੋਵੇ, ਜਾਂ ਕਹ ਲਓ ਕਿ ਇਹੋ ਜਿਹੇ ਡਾਕਟਰ ਦੇ ਕੋਲ ਆਪਾਂ ਚਲੇ ਜਾਈਏ ਜਿਹੜੇ ਡਾਕਟਰ ਨੂੰ ਆਪਰੇਸ਼ਨ ਕਰਨਾ ਆਉਂਦਾ ਹੀ ਨਹੀਂ, ਕਿ ਆਪਾਂ ਉਹਦੇ ਤੋਂ ਆਪਰੇਸ਼ਨ ਕਰਵਾ ਲਾਂਗੇ। ਫਿਰ ਪੰਜਾਬ ਦੇ ਪੰਜਾਬ ਵੀ, ਪੰਜਾਬ ਦੇ ਪਿੰਡ ਵੀ ਆਪਣੀ ਬਾਗਡੋਰ ਉਹਨਾਂ ਲੋਕਾਂ ਦੇ ਹੱਥ ਦੇ ਵਿੱਚ ਦੇ ਦਿੰਦੇ ਨੇ ਜਿਨ੍ਹਾਂ ਨੂੰ ਉਹ ਚੀਜ਼ ਦਾ ਪੂਰਾ ਗਿਆਨ ਨਹੀਂ। ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਤੁਸੀਂ ਨਵੀਆਂ ਪੰਚਾਇਤਾਂ ਬਣੀ ਹੋਈ ਪੰਚਾਇਤਾਂ ਦੇ ਕੰਮ ਦੇਖੋ, ਜਾਂ ਕਹਿ ਲਓ ਕਿ ਸਰਪੰਚ ਸੈਕਟਰੀ ਰਿਕਾਰਡ ਨਹੀਂ ਦੇ ਰਹੇ ਨਵੇਂ ਸਰਪੰਚਾਂ ਨੂੰ, ਸੈਕਟਰੀ ਰਿਕਾਰਡ ਨਹੀਂ ਦੇ ਰਹੇ, ਰਿਕਾਰਡ ਆਪਣੇ ਕੋਲ ਰੱਖੀ ਬੈਠੇ ਨੇ ਸਰਪੰਚਾਂ ਦੇ। ਅਤੇ ਸਰਪੰਚਾਂ ਦੇ ਵਿੱਚ ਬਿਲਕੁਲ ਵੀ ਹਿੰਮਤ ਨਹੀਂ ਹੈ ਕਿ ਪੰਚਾਇਤ ਸੈਕਟਰੀਆਂ ਤੋਂ ਆਪਣੇ ਉਹ ਰਿਕਾਰਡ ਮੰਗ ਸਕਣ, ਆਪਣੇ ਉਹ ਬੈਂਕ ਖਾਤੇ ਮੰਗ ਸਕਣ, ਉਹ ਚੈੱਕ ਕਰ ਸਕਣ ਕਿ ਮੇਰੇ ਕੋਲ ਕਿੰਨੇ ਪੈਸੇ ਮੇਰੇ ਖਾਤੇ ਦੇ ਵਿੱਚ ਪਏ ਨੇ, ਕਿੰਨੇ ਪੈਸੇ ਮੇਰੇ ਖਾਤੇ ਦੇ ਵਿੱਚ ਨਹੀਂ ਪਏ, ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਇੰਨੇ ਪੈਸਿਆਂ ਨਾਲ ਕਿਹੜਾ ਕੰਮ ਕਰਨਾ। ਪੰਜਾਬ ਦੀਆਂ ਬਥੇਰੇ ਸਰਪੰਚ ਪੰਚ ਮੈਨੂੰ ਮਿਲਦੇ ਨੇ, ਪੰਚਾਇਤਾਂ ਵਾਲੇ ਲੋਕ ਮਿਲਦੇ ਨੇ, ਜਿਨ੍ਹਾਂ ਦੇ ਰਿਕਾਰਡ ਪੰਚਾਇਤ ਸੈਕਟਰੀ ਦੇ ਹੀ ਨਹੀਂ ਰਹੇ। ਉਹਨਾਂ ਲੋਕਾਂ ਨੇ ਕੰਮ ਕਿੱਥੇ ਕਰਨਾ? ਅਕਤੂਬਰ ਨੂੰ ਚੋਣ ਹੋਈ ਸੀ, 15 ਅਕਤੂਬਰ ਨੂੰ 2024 ਚੋਣ ਹੋਈ ਸੀ, 2025 ਆ ਗਿਆ, ਹਜੇ ਤੱਕ ਸਰਪੰਚਾਂ ਨੂੰ ਆਪਣੇ ਪੂਰੇ ਕਾਗਜ਼ ਪੱਤਰ ਹੀ ਨਹੀਂ ਮਿਲੇ। ਜਿਹੜਾ ਸਰਪੰਚ ਹੁਣ ਤੱਕ ਆਪਣੇ ਕਾਗਜ਼ ਪੱਤਰ ਹੀ ਨਹੀਂ ਲੈ ਸਕਿਆ, ਉਹ ਲੋਕਾਂ ਦੀ ਭਲਾਈ ਦੇ ਲਈ ਕੀ ਕਰ ਦੂਗਾ? ਇਹੋ ਜਿਹੇ ਸਰਪੰਚਾਂ ਦਾ ਤਾਂ ਬੇਸ਼ੱਕ ਸਾਡੇ ਮਤਲਬ ਪੰਜਾਬ ਦੇ ਹੀ ਨੇ, ਰੱਬ ਹੀ ਰਾਖਾ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਕਦੇ ਕਹਿੰਦੇ ਨੇ ਸਾਡਾ ਕੋਰਮ ਪੂਰਾ ਨਹੀਂ, ਕਦੇ ਕੁਛ ਪੂਰਾ ਨਹੀਂ, ਯਾਨੀ ਕਿ ਕਦੇ ਕਹਿੰਦੇ ਨੇ ਪ੍ਰਬੰਧਕ ਲੱਗ ਜੇ, ਜਾਂ ਸੈਕਟਰੀ ਕਹਿੰਦੇ ਨੇ ਅਸੀਂ ਪ੍ਰਬੰਧਕ ਲਵਾ ਦਾਂਗੇ, ਬੜਾ ਕੁਛ ਹੈ ਨਾ ਚੱਲਦਾ। ਤੁਸੀਂ ਸੋਚੋ ਕਿ ਜਿਹੜਾ ਸਰਪੰਚ ਪਿੰਡਾਂ ਦੇ ਵਿੱਚ ਚੁਣਿਆ, ਜੇਕਰ ਉਸ ਨੂੰ ਆਪਣੀ ਪੰਚਾਇਤ ਚਲਾਉਣ ਦੀ ਉਸ ਸਰਪੰਚ ਦੇ ਵਿੱਚ ਕਾਬਲੀਅਤ ਹੈ ਨਹੀਂ, ਤਾਂ ਇਹੋ ਜਿਹੇ ਸਰਪੰਚ ਦਾ ਲੋਕਾਂ ਨੇ ਫਿਰ ਕਰਨਾ ਕੀ ਹੈ ਤੇ ਲੋਕਾਂ ਦਾ ਇਹੋ ਜਿਹਾ ਸਰਪੰਚ ਸਵਾਰ ਵੀ ਕੀ ਦਊਗਾ? ਸੋ ਜੇ ਆਪਾਂ ਕਹਿੰਦੇ ਹਾਂ ਕਿ ਪੰਜਾਬ ਖਤਮ ਹੋ ਰਿਹਾ, ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਤਾਂ ਪੰਜਾਬ ਪਿੰਡਾਂ ਤੋਂ ਬਚੂਗਾ। ਪਿੰਡਾਂ ਤੋਂ ਤਾਂ ਬਚੂਗਾ ਜੇ ਪੰਜਾਬ ਦੇ ਪਿੰਡਾਂ ਦੀ ਜਿਹੜੀ ਅਗਵਾਈ ਹੈ, ਉਹ ਅਗਵਾਈ ਇੱਕ ਸੁਚੱਜੇ ਹੱਥਾਂ ਦੇ ਵਿੱਚ ਹੋਊਗੀ, ਉਹ ਅਗਵਾਈ ਸੁਚੱਜੀ ਪੰਚਾਇਤਾਂ ਦੇ ਹੱਥ ਦੇ ਵਿੱਚ ਹੋਊਗੀ, ਆਪਣੇ ਫੈਸਲੇ ਲੈਣ ਦੀ ਤਾਕਤ ਹੋਊਗੀ।
ਪੰਜਾਬ ਦੇ ਪਿੰਡਾਂ ਦੇ ਪੰਚਾਇਤਾਂ ਦੇ ਪੰਚਾਂ ਦੇ ਸਰਪੰਚਾਂ ਦੇ ਫੈਸਲੇ ਤਾਂ ਸਿਆਸਤਦਾਨਾਂ ਦੇ ਘਰਾਂ ਦੇ ਵਿੱਚ ਹੁੰਦੇ ਨੇ, ਫਿਰ ਕਿਹੜੇ ਮੂੰਹ ਨਾਲ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਸਾਡਾ ਪੰਜਾਬ ਬਰਬਾਦ ਹੋ ਰਿਹਾ? ਜਦੋਂ ਤੁਹਾਡੇ 'ਚ ਆਪਣੇ ਫੈਸਲੇ ਲੈਣ ਦੀ ਸਮਰੱਥਾ ਹੀ ਨਹੀਂ ਹੈ, ਤੁਹਾਡੇ ਫੈਸਲੇ ਕੋਈ ਹੋਰ ਲੈ ਰਿਹਾ, ਫਿਰ ਤੁਹਾਡੀਆਂ ਪੰਚਾਇਤਾਂ ਦਾ, ਤੁਹਾਡੇ ਸਰਪੰਚਾਂ ਦਾ ਰੱਬ ਹੀ ਰਾਖਾ।